Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਆ ਪਿੰਡ ਅਕਾਲਗੜ੍ਹ ਵਿਖੇ, ਜਿੱਥੇ ਕਿ ਪਿੰਡ ਦੇ ਸਰਪੰਚ ਸਾਹਿਬਾਨ ਗੁਰਜੰਟ ਸਿੰਘ ਵੱਲੋਂ ਅੱਜ ਬੱਚਿਆਂ ਨੂੰ ਜੋ ਕਿ ਕ੍ਰਿਕਟ ਦੀਆਂ ਕਿੱਟਾਂ ਤੇ ਜਰਸੀਆਂ ਵੰਡੀਆਂ ਗਈਆਂ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਆਪਣੇ ਪਿੰਡ ਨੂੰ ਇੱਕ ਪੜ੍ਹਿਆ ਲਿਖਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਕਿੱਟਾਂ ਵੰਡਣ ਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਜੋ ਮੋਬਾਈਲ ਤੋਂ ਦੂਰ ਰੱਖਿਆ ਜਾ ਸਕੇ, ਤਾਂ ਜੋ ਇੱਕ ਉਹ ਚੰਗੀ ਸੇਧ ਲੈ ਸਕਣ ਤੇ ਸਪੋਰਟਸ ਵਿੱਚ ਆਪਣੇ ਪਿੰਡ ਦਾ ਤੇ ਆਪਣਾ ਨਾਂ ਰੋਸ਼ਨ ਕਰ ਸਕਣ। ਸੋ ਆਓ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਇੱਥੇ ਕੁਝ ਤਸਵੀਰਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗ੍ਹਾ ਕਵਰ ਕਰਦੇ ਆ ਤੇ ਸਾਡੀ ਜਿਹੜੀ ਨਿਊਜ਼ ਹੈ ਉਹ ਪੂਰੇ ਵਰਲਡ ਤੱਕ ਪਹੁੰਚਾਉਂਦੇ ਆ। ਬੇਨਤੀ ਇਦਾਂ ਹੈ ਵੀ ਸਾਨੂੰ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੇ ਮੈਡਮ ਅਨਮੋਲ ਗਗਨ ਮਾਨ ਹਲਕਾ ਐਮਐਲਏ ਖਰੜ ਤੋਂ ਸਾਨੂੰ ਗਰਾਊਂਡ ਮੁਹੱਈਆ ਕਰਵਾਇਆ ਗਿਆ। ਸਾਡੇ ਪਿੰਡ ਵਿੱਚ ਗਰਾਊਂਡ ਨਹੀਂ ਸੀਗਾ, ਜਿਹਦੀ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਉਹ ਅੱਜ ਗਰਾਊਂਡ ਤਾਂ ਮਿਲ ਗਿਆ ਸੀਗਾ ਤੇ ਬੱਚਿਆਂ ਨੂੰ ਖੇਡਣ ਲਈ ਸਪੋਰਟਸ ਕਿੱਟ ਨਹੀਂ ਸੀ, ਤੇ ਉਹ ਸਾਡੀ ਪੰਚਾਇਤ ਮੈਂਬਰਾਂ ਨੇ ਤੇ ਮੇਰੇ ਸੱਜਣ ਮਿੱਤਰਾਂ ਨੇ ਸਹਿਯੋਗ ਦੇ ਕੇ ਅਸੀਂ 15-20 ਬੱਚਿਆਂ ਨੂੰ ਅੱਜ ਕਿੱਟਾਂ ਵੰਡੀਆਂ।
ਸਰਪੰਚ ਸਾਹਿਬ, ਤੁਸੀਂ ਦੇਖਿਆ ਹੋਵੇਗਾ ਕਿ ਕੁਰਾਲੀ ਦੇ ਵਿੱਚ ਵਾਰਡ ਨੰਬਰ 6 ਦੇ ਵਿੱਚ ਕੁਝ ਦਿਨ ਪਹਿਲਾਂ ਹੀ ਮਤਲਬ ਮੁਹੱਲਾ ਖੇਡਾਂ ਕਰਵਾਈਆਂ ਗਈਆਂ ਹੈ, ਤੇ ਤੁਹਾਡਾ ਕੀ ਵਿਚਾਰ ਹੈ ਇਸ ਖੇਡਾਂ ਦੇ ਬਾਰੇ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਗੱਲ ਹੈ ਵੀ ਜਿਹੜਾ ਇਹ ਮੁਹੱਲਾ ਖੇਡਾਂ ਕਰਾਈਆਂ ਗਈਆਂ। ਅਸੀਂ ਵੀ ਇਹ ਬਹੁਤ ਟਾਈਮ ਤੋਂ ਸੋਚ ਰੱਖਿਆ ਹੈ ਕਿ ਅਸੀਂ ਵੀ ਆਪਣੇ ਪਿੰਡ ਪੱਧਰ ਤੇ, ਪਿੰਡ ਲੈਵਲ ਤੇ ਹੀ ਖੇਡਾਂ ਕਰਵਾਈਏ, ਜਿਵੇਂ ਕਿ ਸਾਡੀਆਂ ਧੀਆਂ ਭੈਣਾਂ ਬਾਹਰ ਨਹੀਂ ਜਾ ਸਕਦੀਆਂ, ਉਹ ਅਸੀਂ ਉਹਨਾਂ ਦਾ ਇੱਕ ਪਿੰਡ ਦੇ ਵਿੱਚ ਕੰਪੀਟੀਸ਼ਨ ਕਰਵਾਈਏ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਛੋਟੇ ਮੋਟੇ ਕੰਪੀਟੀਸ਼ਨਾਂ ਵਿੱਚ ਬੱਚਿਆਂ ਦਾ ਇੰਟਰਸਟ ਪੈਂਦਾ ਏ ਤੇ ਉਹ ਖੇਡਾਂ ਵੱਲ ਪ੍ਰੇਰਿਤ ਹੁੰਦੇ ਆ। ਤੇ ਜਿਨ੍ਹਾਂ ਦੇ ਕੋਈ ਧੀਆਂ ਭੈਣਾਂ ਸਾਡੀਆਂ ਐਕਟਿਵ ਹੁੰਦੀਆਂ ਖੇਡਾਂ ਪ੍ਰਤੀ, ਉਹ ਬਾਹਰ ਨਹੀਂ ਜਾ ਸਕਦੀਆਂ, ਉਹ ਪਿੰਡ ਦੇ ਪ੍ਰਤੀ ਆਪਣਾ ਇਹ ਖੇਡਾਂ ਵੱਲ ਆਪਣਾ ਆ ਕੇ ਕਰ ਸਕਦੀਆਂ।
ਅੱਜ ਕੱਲ੍ਹ ਬੱਚੇ ਖੇਡਾਂ ਜ਼ਰੂਰ ਖੇਡ ਰਹੇ ਆ, ਪਰ ਖੇਡਾਂ ਜਿਹੜੀ ਖੇਡੀਆਂ ਜਾ ਰਹੀਆਂ ਹੈ, ਉਹ ਮੋਬਾਈਲ ਗੇਮ ਤੇ ਹੀ ਖੇਡੀਆਂ ਜਾ ਰਹੀਆਂ। ਕਿਆ ਤੁਹਾਡੇ ਵੱਲੋਂ ਕੋਈ ਬੱਚਿਆਂ ਨੂੰ ਇਸ ਤਰ੍ਹਾਂ ਦਾ ਕੋਈ ਉਪਰਾਲਾ ਆ ਰਿਹਾ ਹੈ ਕਿ ਬੱਚਿਆਂ ਨੂੰ ਮੋਬਾਈਲ ਤੋਂ ਤੋੜ ਕੇ ਗਰਾਊਂਡ ਨਾਲ ਜੋੜਿਆ ਜਾਵੇ?
ਨਹੀਂ, ਦੇਖੋ, ਮੇਨ ਕਾਰਨ ਇਹਦਾ ਮੋਬਾਈਲਾਂ ਦਾ, ਜਿਹੜਾ ਬੱਚੇ ਮੋਬਾਈਲਾਂ 'ਚ ਗੇਮਾਂ ਖੇਡ ਰਹੇ, ਮੇਨ ਕਾਰਨ ਇਹ ਹੈ ਵੀ ਪਿੰਡਾਂ ਦੇ ਵਿੱਚ ਗਰਾਊਂਡ, ਪਿੰਡਾਂ ਦੇ ਵਿੱਚ ਖੇਡਾਂ। ਤੇ ਅਸੀਂ ਉਹ ਛੋਟੀ ਜਿਹੀ ਇੱਕ ਐਕਟੀਵਿਟੀ ਕਰੀ ਹੈ ਪਿੰਡ ਦੇ ਵਿੱਚ ਕਿ ਛੋਟਾ ਕੀਤਾ ਹੈ ਕਿ ਅਸੀਂ ਬੱਚਿਆਂ ਨੂੰ, ਗਰਾਊਂਡ ਤਾਂ ਚਲੋ ਸਾਡੇ ਕੋਲ ਮਿਲ ਗਿਆ, ਬੱਚਿਆਂ ਨੂੰ ਅਸੀਂ ਖੇਡਾਂ ਵੱਲ ਜੋੜੀਏ। ਹੁਣ ਸਾਡੇ ਕੋਲ 15-20 ਬੱਚੇ ਜਿਸ ਟਾਈਮ ਤੋਂ ਗਰਾਊਂਡ ਦਾ ਕੰਮ ਚੱਲ ਰਿਹਾ, ਗਰਾਊਂਡ ਮਿਲਿਆ ਸਾਨੂੰ, ਬੱਚੇ ਗਰਾਊਂਡ ਦੇ ਵਿੱਚ ਖੇਡਣ ਜਾ ਰਹੇ ਆ। ਤੇ ਉਹ ਉਹਨਾਂ ਵੱਲ ਦੇਖ ਕੇ ਹੁਣ ਅਸੀਂ ਇਹ ਨਹੀਂ ਵੀ ਤੁਸੀਂ, ਅਸੀਂ ਬਾਕੀ ਜਿਹੜੇ ਪਿੰਡ ਦੇ ਬੱਚੇ ਆ, ਉਹਨਾਂ ਨੂੰ ਵੀ ਅਸੀਂ ਇਹ ਕਿੱਟਾਂ ਜਿਹੜੀਆਂ ਮੁਹੱਈਆ ਕਰਾਵਾਂਗੇ, ਕਿਉਂਕਿ ਉਹ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਬਾਹਰ ਨਹੀਂ ਲੋਕ ਆਏ, ਗਰਾਊਂਡ ਦੇ ਵਿੱਚ ਨਹੀਂ ਆ ਰਹੇ, ਉਹ ਇਹਨਾਂ ਬੱਚਿਆਂ ਵੱਲ ਦੇਖ ਕੇ ਉਹ ਗਰਾਊਂਡ ਦੇ ਵਿੱਚ ਆਉਣਗੇ। ਤੇ ਅਸੀਂ ਇਹ ਜਿਹੜੀਆਂ ਕਿੱਟਾਂ ਏ, ਬਾਕੀ ਉਹ ਬੱਚਿਆਂ ਨੂੰ ਵੀ ਅਸੀਂ ਆਪਣੇ ਲੈਵਲ ਤੋਂ ਦੇਵਾਂਗੇ।
ਜਿਸ ਤਰ੍ਹਾਂ ਕਿ ਪਿੰਡ ਪੱਧਰੀ ਗੇਮਾਂ ਕਰਵਾਈਆਂ ਜਾਂਦੀਆਂ, ਉਸ ਦੇ ਨਾਲ ਜੋ ਅੱਜ ਕੱਲ੍ਹ ਨਸ਼ੇ, ਵੈਸੇ ਤਾਂ ਨਸ਼ਿਆਂ ਤੋਂ ਹੁਣ ਸਰਕਾਰ ਵੱਲੋਂ ਬਹੁਤ ਕਦਮ ਚੱਕੇ ਜਾ ਰਹੇ ਹੈ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਤੋਰੀ ਗਈ ਹੈ, ਤੁਹਾਡੇ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਇਸ ਨੂੰ ਲੈ ਕੇ?
ਦੇਖੋ ਜੀ, ਸਾਡੇ ਪਿੰਡ ਦਾ ਪਹਿਲੀ ਗੱਲ ਜਿਹੜਾ ਨਸ਼ਿਆਂ ਦਾ ਇਹ ਬਹੁਤ ਜ਼ਿਆਦਾ ਘੱਟ ਹੈ ਜੀ। ਕੋਈ ਇੱਕ ਦੋ ਬੱਚਾ ਸੀ, ਇਹ ਨਹੀਂ ਕਹਿ ਸਕਦੇ ਵੀ ਉਹ ਨਸ਼ੇ ਕਰਦਾ, ਉਹ ਵਿਚਾਰਾ ਉਲਝਿਆ ਹੋਇਆ, ਉਹ ਗਲਤ ਸੰਗਤ ਕਰ ਕਹਿ ਲਓ, ਚਾਹੇ ਉਹਨੂੰ ਤੁਸੀਂ ਗਲਤ ਕੋਈ ਬੱਚਾ ਭਟਕ ਗਿਆ, ਉਹ ਨਸ਼ੇ ਦੇ ਵਿੱਚ ਫਸ ਗਿਆ, ਅਸੀਂ ਉਹਨੂੰ ਵੀ ਇੱਕ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅਸੀਂ ਭਗਵੰਤ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹਦਾ ਕਿ ਬਹੁਤ ਜ਼ਿਆਦਾ ਇਹ ਫਰਕ ਪੈ ਰਿਹਾ ਹੈ। ਬੱਚਿਆਂ ਨੂੰ ਉਹਨਾਂ ਨੂੰ ਜਿੱਦਾਂ ਦੀ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਹੈ, ਕੋਈ ਸੈਂਟਰਾਂ ਦੇ ਵਿੱਚ ਸਹੂਲਤ ਹੈ, ਉਹਨਾਂ ਨੂੰ ਉੱਦਾਂ ਦਾ ਭੇਜਿਆ ਜਾ ਰਿਹਾ ਹੈ। ਤੇ ਦੂਜਾ ਮੇਨ ਕਾਰਨ ਇਹ ਹੈ ਵੀ ਜਿਹੜਾ ਇਹ ਬੱਚੇ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜੇ ਨਸ਼ਿਆਂ ਵੱਲ ਬੱਚੇ ਭਟਕ ਰਹੇ ਹੈ, ਉਹਦਾ ਮੇਨ ਕਾਰਨ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਦੋਸ਼ ਨਹੀਂ ਦੇ ਸਕਦੇ, ਦੋਸ਼ੀ ਅਸੀਂ ਪਿੰਡ ਦੀਆਂ ਪੰਚਾਇਤਾਂ ਵੀ ਹੋ ਸਕਦੀਆਂ, ਕਿਉਂਕਿ ਬੱਚਿਆਂ ਨੂੰ ਜਦੋਂ ਅਸੀਂ ਉਹ ਸਹੂਲਤਾਂ ਦੇਣੀਆਂ ਹੀ ਨਹੀਂ, ਬੱਚਿਆਂ ਲਈ ਗਰਾਊਂਡ ਨਹੀਂ ਦੇਣੇ, ਬੱਚਿਆਂ ਲਈ ਖੇਡਾਂ ਹੀ ਨਹੀਂ ਕਰਵਾਉਣੀਆਂ, ਬੱਚਿਆਂ ਨੂੰ ਇੱਧਰ ਨੂੰ ਪ੍ਰੇਰਿਤ ਹੀ ਨਹੀਂ ਕਰਨਾ, ਅਸੀਂ ਉਹਦਾ ਕਾਰਨ ਅਸੀਂ ਖੁਦ ਵੀ ਸਮਝਦੇ ਹਾਂ ਕਿ ਜਿਹੜੇ ਬੱਚੇ ਭਟਕਦੇ ਆ, ਉਹਦਾ ਮੇਨ ਕਾਰਨ ਇੱਕ ਅਸੀਂ ਪੰਚਾਇਤ ਮੈਂਬਰ ਵੀ ਹੋ ਸਕਦੇ ਹਾਂ।
ਸੋ ਮਾਨ ਸਰਕਾਰ ਵੱਲੋਂ ਤੁਹਾਡੇ ਪੰਚਾਇਤ ਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਇਹ ਪਿੰਡਾਂ ਨੂੰ ਮਾਨ ਸਰਕਾਰ ਪਿੰਡਾਂ ਨੂੰ ਹਰ ਪਿੰਡ 'ਚ ਗਰਾਊਂਡ ਦੇ ਰਹੀ ਹੈ ਤੇ ਬੱਚਿਆਂ ਨੂੰ ਖੇਡਾਂ ਪ੍ਰਤੀ ਜੋੜਨ ਦੀ ਪ੍ਰੇਰਿਤ ਵੀ ਕਰ ਰਹੀ ਹੈ, ਨਸ਼ਿਆਂ ਤੋਂ ਦੂਰ ਕਰ ਰਹੀ ਹੈ ਨਸ਼ਿਆਂ ਵੱਲ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਨਸ਼ਿਆਂ ਨੂੰ ਇੱਕ ਨਸ਼ਿਆਂ ਵਿਰੁੱਧ ਯੁੱਧ ਚਲਾਇਆ। ਨਹੀਂ ਹੁਣ ਤੱਕ ਤਾਂ ਸਰਕਾਰਾਂ ਨੇ ਐਡਾ ਕਦਮ ਕੋਈ ਚੱਕਿਆ ਨਹੀਂ ਹੈਗਾ। ਸਭ ਤੋਂ ਵਧੀਆ ਕੰਮ ਹੈ, ਬਹੁਤ ਸ਼ਲਾਘਾਯੋਗ ਕੰਮ ਹੈ ਭਗਵੰਤ ਮਾਨ ਦੀ ਸਰਕਾਰ ਦਾ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਫਰਕ ਵੀ ਪੈ ਰਿਹਾ ਹੈ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਬੱਚਿਆਂ ਨੂੰ ਡਰ ਵੀ ਹੈ ਕਿ ਸਾਨੂੰ ਕੋਈ, ਅਸੀਂ ਜੇਕਰ ਨਸ਼ਾ ਕਰਦੇ ਹਾਂ, ਵੇਚਦੇ ਹਾਂ, ਫੜੇ ਗਏ ਹਾਂ, ਉਹਨਾਂ 'ਤੇ ਕਾਰਵਾਈ ਹੋ ਵੀ ਰਹੀ ਹੈ ਤੇ ਉਹ ਡਰ ਵੀ ਹੈ, ਕਿਤੇ ਨਾ ਕਿਤੇ ਉਹ ਡਰ ਇਹਨਾਂ ਬੱਚਿਆਂ ਨੂੰ ਚੰਗੇ ਰਸਤੇ ਪਾ ਰਿਹਾ, ਸੁਧਰਨ ਦੀ ਸੁਧਾਰ ਰਿਹਾ।
ਆਉਣ ਵਾਲੇ ਸਮੇਂ ਲਈ ਬੱਚਿਆਂ ਲਈ ਕਿਹੋ ਜਿਹਾ ਤੁਹਾਡੇ ਲਈ ਕੁਝ ਕੀਤਾ ਜਾਣਾ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਇਕੱਲੀਆਂ ਸਹੂਲਤਾਂ, ਗਲੀਆਂ ਨਾਲੀਆਂ ਹੀ ਸਹੂਲਤਾਂ ਨਹੀਂ ਹੁੰਦੀਆਂ ਹੈਗੀਆਂ। ਕੰਮ ਬਹੁਤ ਹੈ ਜੀ ਕਰਨੇ ਨੂੰ। ਅਸੀਂ ਸਭ ਤੋਂ ਜਿਹੜਾ ਮੇਨ ਕੰਮ ਹੈ ਵੀ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ ਇੱਕ ਚੰਗੇ ਭਵਿੱਖ ਨੂੰ ਚੰਗੇ ਰਸਤੇ ਲੈ ਕੇ ਜਾਣਾ। ਮੈਂ ਇੰਨੀ ਕੁ ਪਿੰਡ ਦਾ ਸਰਪੰਚ ਹੋਣ ਦੇ ਮੇਰੀ ਪੰਚਾਇਤ ਵੱਲੋਂ ਇੱਕ ਇੰਨਾ ਕੁ ਵਾਅਦਾ ਕਰਦੇ ਪਿੰਡ ਨਾਲ ਕਿ ਪਿੱਛੇ ਜੋ ਬੱਚੇ ਭਟਕ ਗਏ ਭਟਕ ਗਏ, ਪਰ ਮੈਂ ਇੰਨਾ ਕੁ ਕਹਿੰਦਾ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਪਿੰਡ ਤੋਂ ਕੋਈ ਬੱਚਾ ਨਸ਼ੇ ਦੇ ਵੱਲ ਨਹੀਂ ਜਾਊਗਾ। ਇਹ ਅਸੀਂ ਠੋਕ ਕੇ ਹੀ ਕਹਿੰਦੇ ਵੀ ਸਾਡਾ ਇੱਕ ਠੋਕ ਕੇ ਵਾਅਦਾ ਹੀ ਹੈ ਪਿੰਡ ਦੇ ਨਾਲ ਕਿ ਕੋਈ ਬੱਚਾ ਗਲਤ ਰਸਤੇ ਨਹੀਂ ਪਊਗਾ। ਇੰਨੀ ਕੁ ਅਸੀਂ ਪਿੰਡ ਨੂੰ ਕੋਸ਼ਿਸ਼ ਕਰਾਂਗੇ ਕਿ ਪਿੰਡ ਨੂੰ ਇੱਕ ਸਹੀ ਰਸਤੇ, ਪਿੰਡ ਦੇ ਵਿੱਚ ਐਕਟੀਵਿਟੀਆਂ, ਬੱਚਿਆਂ ਨੂੰ ਗਰਾਊਂਡਾਂ ਵੱਲ, ਖੇਡਾਂ ਵੱਲ, ਟੂਰਨਾਮੈਂਟ ਛੋਟੇ ਛੋਟੇ ਲੈਵਲ 'ਤੇ ਅਸੀਂ ਕਰਾਵਾਂਗੇ, ਬੱਚਿਆਂ ਦਾ ਇੱਧਰ ਰੁਝਾਨ ਵਧਾਵਾਂਗੇ, ਫੋਨਾਂ ਤੋਂ ਦੂਰ ਕਰਾਂਗੇ ਅਤੇ ਅਸੀਂ ਇਹ ਬਸ ਇਹੀ ਗੱਲ ਕਹਿੰਦੇ ਹਾਂ ਵੀ ਪਿੰਡ ਨੂੰ ਅਸੀਂ ਬੱਚਿਆਂ ਨੂੰ ਇੱਕ ਚੰਗੇ ਰਸਤੇ ਹੀ ਪਾਵਾਂਗੇ। ਇਹ ਆਉਣ ਵਾਲਾ ਬੱਚਿਆਂ ਦਾ ਭਵਿੱਖ, ਸਾਡਾ ਆਉਣ ਵਾਲਾ ਭਵਿੱਖ ਹੈ। ਇਹਨਾਂ ਬੱਚਿਆਂ ਵਿੱਚੋਂ ਹੀ ਕੋਈ ਅਫਸਰ, ਕੋਈ ਬੜੇ ਲੈਵਲ ਤੋਂ ਅਫਸਰ ਹੀ ਬਣਨਗੇ ਅਤੇ ਉਹ ਚਲੋ ਕਿਸੇ ਦਾ ਧੀ ਪੁੱਤ ਬਚਦਾ ਹੈ, ਉਹਦੇ 'ਚ ਸਾਡਾ ਕੀ ਜਾਂਦਾ ਹੈ, ਹੈ ਨਾ। ਸਾਡੀ ਇਹ ਕੋਸ਼ਿਸ਼ ਹੈ। ਉਹ ਮੇਰਾ ਪਿੰਡ ਦੇ ਨਾਲ ਕਿਸੇ ਨਾਲ ਕੋਈ ਈਰਖਾ ਨਹੀਂ, ਕੋਈ ਕਿਸੇ ਬੱਚੇ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈਗਾ। ਇਹ ਸਾਰੇ ਬੱਚੇ ਮੇਰੇ ਆਪਣੇ ਹੈ, ਪਿੰਡ ਪੂਰਾ ਮੇਰਾ ਆਪਣਾ ਹੀ ਹੈ। ਪਿੰਡ ਦੀ ਪੂਰੇ ਬੱਚਿਆਂ ਦੀ, ਪੂਰੇ ਪਿੰਡ ਦੀ ਜ਼ਿੰਮੇਵਾਰੀ ਮੇਰੀ ਆਪਦੀ ਹੈ, ਮੇਰੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਜੀ।
ਵੀਰ ਜੀ, ਸਰਪੰਚ ਸਾਹਿਬ ਵੱਲੋਂ ਅੱਜ ਜਿਹੜੀਆਂ ਵਰਦੀਆਂ ਦਿੱਤੀਆਂ ਗਈਆਂ, ਤੁਸੀਂ ਵੀ ਇਸ ਦੇ ਵਿੱਚ ਸ਼ਾਮਲ ਹੋ, ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਗੁਰਜੰਟ ਸਿੰਘ ਸਰਪੰਚ ਜੀ, ਇਹ ਨੌਜਵਾਨ ਮੁੰਡਾ ਆਪਾਂ ਚੁਣਿਆ ਇਸ ਵਾਰ, ਇਹਨਾਂ ਦੀ ਬਹੁਤ ਵਧੀਆ ਸੋਚ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਬੱਚਿਆਂ ਵਾਸਤੇ ਗਰਾਊਂਡ ਦੀ ਮੰਗ ਕੀਤੀ, ਗਰਾਊਂਡ ਮਿਲਿਆ ਬੱਚਿਆਂ ਨੂੰ, ਮਾਨ ਸਰਕਾਰ ਨੇ ਗਰਾਊਂਡ ਦਿੱਤਾ। ਫਿਰ ਇਹਨਾਂ ਨੇ ਹੁਣ ਬੱਚੇ ਖੇਡਦੇ ਸੀ ਉੱਥੇ, ਦੇਖਿਆ ਵੀ ਬੱਚੇ ਕਹਿੰਦੇ ਵੀ ਸਾਨੂੰ ਥੋੜ੍ਹਾ ਬਹੁਤ ਸਮਾਨ ਖੇਡਣ ਨੂੰ ਲੋੜ ਹੈ, ਤੇ ਇਹਨਾਂ ਬੱਚਿਆਂ ਨੂੰ ਕਿੱਟਾਂ ਤੇ ਆਪਣਾ ਜਰਸੀਆਂ, ਬਾਕੀ ਖੇਡਣ ਨੂੰ ਹੋਰ ਸਮਾਨ ਬੱਚਿਆਂ ਦਾ, 15-18 ਬੱਚੇ ਜੋ ਵੀ ਜੁੜੇ ਹੋਏ ਸੀ ਨਾਲ, ਉਹਨਾਂ ਨੂੰ ਅੱਜ ਪੰਚਾਇਤ ਵੱਲੋਂ ਆਹ ਉਪਰਾਲਾ ਕਰਕੇ ਉਹਨਾਂ ਨੂੰ ਦਿੱਤਾ ਗਿਆ। ਤੇ ਹੋਰ ਵੀ ਹੁਣ ਜਿਹੜੇ ਬੱਚੇ ਹਜੇ ਨਹੀਂ ਆਉਂਦੇ ਗਰਾਊਂਡ 'ਚ, ਉਹ ਵੀ ਹੌਲੀ ਹੌਲੀ ਇਹਨਾਂ ਬੱਚਿਆਂ ਨੂੰ ਦੇਖ ਕੇ ਗਰਾਊਂਡ ਨਾਲ ਜੁੜੋ। ਹੋਰ ਵੀ ਖੇਡਾਂ ਬਾਰੇ ਵੀ ਸੋਚ ਰਹੇ ਹਾਂ ਵੀ ਛੋਟੀਆਂ ਮੋਟੀਆਂ ਖੇਡਾਂ ਵੀ ਕਰਾਈਆਂ ਜਾਵੇ ਪਿੰਡ 'ਚ, ਆਪਣਾ ਲੇਡੀਜ਼ ਵਾਸਤੇ ਵੀ, ਉਹਨਾਂ ਵਾਸਤੇ ਵੀ ਕੋਈ ਨਾ ਕੋਈ ਗੇਮ ਆ ਉਹਨਾਂ ਦੀਆਂ ਛੋਟੀਆਂ ਮੋਟੀਆਂ ਆਪਸ ਵਿੱਚ ਕਰਾਈਆਂ ਜਾਵੇ, ਤਾਂ ਕਿ ਬੱਚੇ ਹੌਲੀ ਹੌਲੀ, ਜਿੱਦਾਂ ਹੁਣ ਨੌਜਵਾਨ ਨਸ਼ਿਆਂ ਨੂੰ ਲੱਗੇ ਹੋਏ ਆ, ਉਹਨਾਂ ਨੂੰ ਵੀ ਸੇਧ ਮਿਲੇ, ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਠੀਕ ਹੈ ਜੀ। ਬਾਕੀ ਆਪਾਂ ਜੀ ਦੇਖਦੇ ਹਾਂ ਹੁਣ ਬੱਚੇ ਸਾਰਾ ਦਿਨ ਮੋਬਾਇਲ 'ਤੇ ਗੇਮਾਂ ਖੇਡਦੇ ਰਹਿੰਦੇ ਆ, ਬਾਹਰ ਨਿਕਲਣਾ ਤਾਂ ਬੰਦ ਕਰਕੇ। ਆਪਾਂ ਸੋਚਦੇ ਹਾਂ ਵੀ ਹੌਲੀ ਹੌਲੀ ਇਹਨਾਂ ਨੂੰ ਆਪਾਂ ਮੋਬਾਇਲਾਂ ਨਾਲ ਤੇ ਤੋੜ ਕੇ ਗਰਾਊਂਡ ਨਾਲ ਜੋੜੀਏ, ਗਰਾਊਂਡ ਦੀਆਂ ਗੇਮਾਂ ਨਾਲ ਜੋੜੀਏ, ਤਾਂ ਕਿ ਬੱਚੇ ਹੁਣ 80% ਬੱਚਿਆਂ ਦੀ ਨਿਗਾਹ ਡਾਊਨ ਹੋ ਚੁੱਕੀ ਹੈ, ਫੋਨ ਦੇਖਦੇ ਨਿਗਾਹ ਖਤਮ ਹੋ ਗਈ, ਕਿਉਂਕਿ ਸਾਰਾ ਦਿਨ ਲੱਗੇ ਰਹਿੰਦੇ ਆ ਮੋਬਾਈਲਾਂ 'ਤੇ। ਹੁਣ ਆਪਾਂ ਇਹੀ ਉਪਰਾਲਾ ਕਰ ਰਹੇ ਹਾਂ ਜੀ, ਸਰਪੰਚ ਸਾਹਿਬ ਦੀ ਬਹੁਤ ਵਧੀਆ ਸੋਚ ਹੈ ਕਿ ਬੱਚੇ ਗਰਾਊਂਡ 'ਚ ਪਹੁੰਚੋ। ਗਰਾਊਂਡ 'ਚ ਪਹੁੰਚ ਗਏ, ਇਹਨਾਂ ਨੂੰ ਖੁਦ ਨਾਲ ਹੁੰਦੇ ਆ ਦਿਨ ਰਾਤ, ਜਦੋਂ ਵੀ ਅੱਧੀ ਰਾਤ ਨੂੰ ਵੀ ਇਹਨਾਂ ਨੂੰ ਕੋਈ ਬੱਚਾ ਕਹਿ ਦੇ ਵੀ ਸਾਨੂੰ ਜੀ ਇਹ ਚੀਜ਼ ਦੀ ਲੋੜ ਹੈ, ਇਹ ਪਹੁੰਚ ਜਾਂਦੇ। ਹੁਣ ਵੀ ਇਹਨਾਂ ਨੇ ਕਿਹਾ ਵਾ, ਵਾਅਦਾ ਕਰਿਆ ਵਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਸਰਪੰਚ ਸਾਹਿਬ ਆਪ ਖੁਦ ਮਦਦ ਕਰਨ ਲਈ ਆਪ ਪਹੁੰਚ ਜਾਂਦੇ ਆ।
ਜਿਸ ਤਰ੍ਹਾਂ ਕਿ ਦੇਖਿਆ ਗਿਆ ਹੈ ਕਿ ਬੱਚਿਆਂ ਦੇ ਨਾਲ ਸਰਪੰਚ ਸਾਹਿਬ ਨੇ ਗੇਮਾਂ ਵੀ ਖੇਲੀਆਂ ਹੈ, ਤੇ ਕੀ ਉਹ ਇਹੋ ਜਿਹੇ ਮਤਲਬ ਬੱਚਿਆਂ ਨਾਲ ਖੇਲਣਾ ਚਾਹੀਦਾ ਹੈ, ਜਿਸ ਤਰ੍ਹਾਂ ਕਿ ਉਹਨਾਂ ਦਾ ਮਨੋਬਲ ਵੱਧਦਾ ਹੈ ਕਿ ਸਾਡੇ ਨਾਲ ਜੋ ਪਿੰਡ ਦਾ ਮੋਹਰੀ ਹੈ ਵੀ ਉਹ ਸਾਡੇ ਨਾਲ ਖੇਡ ਰਿਹਾ ਹੈ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। ਸਰਪੰਚ ਸਾਹਿਬ ਉਹਨਾਂ ਨੂੰ ਹੌਸਲਾ ਦਿੰਦੇ ਆ, ਬੱਚਿਆਂ ਦਾ ਹੌਸਲਾ ਵੱਧਦਾ ਹੈ ਵੀ ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਖੇਡਦੇ ਆ। ਇਹ ਤਾਂ ਵੈਸੇ ਵੀ ਸਵੇਰੇ ਸ਼ਾਮ ਗਰਾਊਂਡ 'ਚ ਹੀ ਹੁੰਦੇ ਆ ਬੱਚਿਆਂ ਦੇ ਨਾਲ ਹੀ। ਤੁਸੀਂ ਜਦ ਮਰਜ਼ੀ ਜਾ ਕੇ ਦੇਖ ਲਿਓ, ਸਭ ਤੋਂ ਪਹਿਲਾਂ ਜਿੱਥੇ ਵੀ ਕਹੋਗੇ ਸਰਪੰਚ ਸਾਹਿਬ ਕਿੱਥੇ ਹੈ ਜੀ, ਮੈਂ ਗਰਾਊਂਡ 'ਚ ਹਾਂ ਬੱਚਿਆਂ ਕੋਲ। ਇਹ ਬਹੁਤ ਪ੍ਰੇਰਿਤ ਕਰ ਰਹੇ ਬੱਚਿਆਂ ਨੂੰ ਤੇ ਇਹ ਸਪੋਰਟਸ ਲਾਈਨ ਨੂੰ ਉੱਪਰ ਚੱਕ ਰਹੇ ਆ ਵੀ ਸਾਡੇ ਬੱਚੇ ਪਿੰਡ ਦੇ ਕੁਛ ਨਾ ਕੁਛ ਅੱਗੇ ਅੱਗੇ ਵੱਧ ਕੇ ਕੋਈ ਚੰਗੇ ਅਫਸਰ ਬਣਨ, ਕੋਈ ਖੇਡਾਂ ਵਿੱਚ ਕੋਈ ਬੱਚਾ ਅੱਗੇ ਨਿਕਲ ਸਕਦਾ ਹੈ। ਖੇਲੂਗੇ ਤਾਂ ਕੁਛ ਨਾ ਕੁਛ ਕਾਮਯਾਬੀ ਮਿਲੂਗੀ ਬੱਚਿਆਂ ਨੂੰ।
ਧੰਨਵਾਦ।
Thank you.
Sarpanch ਸਾਹਿਬ ਵੱਲੋਂ ਅੱਜ ਤੁਹਾਨੂੰ ਕਿੱਟਾਂ ਦਿੱਤੀਆਂ ਗਈਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਹੋਇਆ ਹੈ ਸਾਡੇ ਸਰਪੰਚ ਸਾਹਿਬ ਵੱਲੋਂ। ਅਸੀਂ 2 ਮਹੀਨੇ ਹੋ ਗਏ ਸਾਨੂੰ ਗਰਾਊਂਡ ਮਾ ਜਾਂਦਿਆਂ ਨੂੰ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਨੂੰ ਕਿੱਟਾਂ ਲਿਆਣ ਕੇ ਦਈਆਂ। ਬਹੁਤ ਪਹਿਲਾਂ ਵੀ ਬਹੁਤ ਗਏ ਸਰਪੰਚ, ਕਿਸੇ ਨੇ ਇੰਨੀ ਕਰੀ ਨਹੀਂ ਮਦਦ, ਪਰ ਇਸ ਵਾਰੀ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਕਰਿਆ ਗਿਆ ਹੈ। ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਲਈ ਕਿੱਟਾਂ ਦਿੱਤੀਆਂ ਗਈਆਂ ਹਨ। ਹੁਣ ਸਾਰੇ ਬੱਚੇ ਖੁਸ਼ੀ-ਖੁਸ਼ੀ ਗਰਾਊਂਡ ਜਾਣਗੇ ਕਿ ਸਾਨੂੰ ਕਿੱਟਾਂ ਲਿਆਣ ਕੇ ਦਈਆਂ ਹਨ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਸ ਤਰ੍ਹਾਂ ਕਿ ਪਹਿਲਾਂ ਤੁਹਾਡੇ ਪਿੰਡ ਦੇ ਵਿੱਚ ਦੇਖਿਆ ਹੈ ਕਿ ਗਰਾਊਂਡ ਨਹੀਂ ਸੀ, ਸਕੂਲ ਦੇ ਵਿੱਚ ਜਾਂ ਟੋਬੇ ਦੇ ਵਿੱਚ ਹੀ ਪਹਿਲਾਂ ਜਦੋਂ ਟੋਬਾ ਸੁੱਕ ਜਾਂਦਾ ਉਸ ਟਾਈਮ ਖੇਲਿਆ ਜਾਂਦਾ ਸੀ। ਹੁਣ ਤੁਹਾਡੇ ਮਤਲਬ ਪਿੰਡ ਦੇ ਵਿੱਚ ਇੱਕ ਗਰਾਊਂਡ ਬਣਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ?
ਬਹੁਤ ਵਧੀਆ ਗੱਲ ਹੈ ਜੀ ਜੋ ਇਹ ਗਰਾਊਂਡ ਬਣਾਇਆ ਗਿਆ ਹੈ। ਬਾਕੀ ਸਾਰੇ ਪਿੰਡਾਂ ਵਿੱਚ ਸੀ ਜੀ, ਸਾਡੇ ਪਿੰਡ ਵਿੱਚ ਹੀ ਰਹਿੰਦਾ ਸੀ ਤੇ ਸਰਪੰਚ ਸਾਹਿਬ ਨੇ ਉਹ ਵੀ ਸਾਡੀ ਕਮੀ ਪੂਰੀ ਕਰਤੀ ਜੀ। ਹੁਣ ਗਰਾਊਂਡ ਵੀ ਹੈ ਜੀ ਪਿੰਡ ਮਾ ਸਾਡੇ ਵਿੱਚ ਖੇਲਣ ਵਾਸਤੇ, ਸਾਰੇ ਬੱਚੇ ਉੱਥੇ ਜਾਂਦੇ ਆ ਜੀ ਖੇਲਣ ਸੁਬਾਹ ਸ਼ਾਮ, ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਨੂੰ ਅੱਜ ਕਿੱਟਾਂ ਦਿੱਤੀਆਂ ਗਈਆਂ ਹੈ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦਾ ਜੀ ਮੈਂ ਸਰਪੰਚ ਸਾਹਿਬ ਦਾ, ਉਹਨਾਂ ਨੇ ਸਾਨੂੰ ਕਿੱਟਾਂ ਦਿੱਤੀਆਂ ਤੇ ਸਾਨੂੰ ਗਰਾਊਂਡ ਨਾਲ ਜੋੜਿਆ ਤੇ ਬੱਚਿਆਂ ਦੇ ਨਾਲ ਨਾਲ ਸਰਪੰਚ ਸਾਹਿਬ ਵੀ ਸਾਡੇ ਨਾਲ ਗਰਾਊਂਡ ਵਿੱਚ ਖੇਡਦੇ ਹਨ ਤੇ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ, ਸਰਪੰਚ ਸਾਹਿਬ ਦਾ, ਕਿ ਸਾਨੂੰ ਇਹਨਾਂ ਨੇ ਕਿੱਟਾਂ ਦਿੱਤੀਆਂ ਤੇ ਸਾਨੂੰ ਗਰਾਊਂਡ ਵੀ ਬਣਾ ਕੇ ਦਿੱਤਾ ਖੇਡਣ ਵਾਸਤੇ ਜੀ। ਬਹੁਤ ਧੰਨਵਾਦ ਕਰਦਾ ਜੀ।
ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ ਜੀ, ਅਸੀਂ ਵੀ ਇੱਕ ਸਪੋਰਟਸ ਕੋਟੇ ਵਿੱਚੋਂ ਤੇ ਚਲੋ ਕਿਸੇ ਰੀਜਨਾਂ ਕਰਕੇ ਅਸੀਂ ਵੀ ਸਾਨੂੰ ਚਲੋ ਉਸ ਵਕਤ ਹਾਲਾਤ ਕੁਛ ਏਕਣਾ ਦੇ ਸਾਨੂੰ ਸਪੋਰਟ ਨਹੀਂ ਮਿਲੀ। ਮੈਂ ਇਹ ਕਹਿਣਾ ਚਾਹੁੰਦਾ, ਮੈਂ ਇਹਨਾਂ ਦੇ ਬੱਚਿਆਂ ਦੇ ਪਰਿਵਾਰਾਂ ਮੈਂਬਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅਸੀਂ ਪੰਚਾਇਤ ਸਾਡੀ ਇਹਨਾਂ ਬੱਚਿਆਂ ਦੇ ਨਾਲ ਖੜ੍ਹੀ ਹੈ। ਅਸੀਂ ਇਹਨਾਂ ਬੱਚਿਆਂ ਨੂੰ ਤੁਸੀਂ ਆਪਣੇ ਪੱਧਰ ਤੋਂ ਫੋਨਾਂ ਤੋਂ ਇਹਨਾਂ ਨੂੰ ਮੋਬਾਈਲਾਂ ਵਿੱਚੋਂ ਬਾਹਰ ਕੱਢੋ, ਇਹਨਾਂ ਨੂੰ ਗਰਾਊਂਡਾਂ ਵਿੱਚ ਕੁੱਟ ਕੇ ਭੇਜਿਆ ਕਰੋ। ਬੇਸ਼ੱਕ ਇਹਨਾਂ ਨੂੰ ਇੱਕ ਟਾਈਮਿੰਗ ਸੈੱਟ ਕਰ ਦਿਓ ਇਹਨਾਂ ਦੀ ਕਿ ਇੰਨੇ ਟਾਈਮ ਤੋਂ ਗਰਾਊਂਡ ਜਾਣਾ ਹੀ ਜਾਣਾ, ਇਹਨਾਂ ਨੂੰ ਟਾਈਮ ਦਿਓ। ਤੁਸੀਂ ਫੋਨਾਂ ਵਾਸਤੇ, ਗੇਮਾਂ ਖੇਡਣ ਵਾਸਤੇ ਇਹਨਾਂ ਨੂੰ ਟਾਈਮ ਦੇ ਦਿੰਦੇ, ਪਰ ਗਰਾਊਂਡ ਲਈ ਜਾਣ ਨੂੰ ਟਾਈਮ ਨਹੀਂ ਦਿੰਦੇ ਹੈਗੇ। ਮੈਂ ਇਹ ਗੱਲ ਕਹਿੰਦਾ ਕਿ ਇਹ ਬੱਚਿਆਂ ਵਿੱਚੋਂ ਪਤਾ ਨਹੀਂ ਕਿਹੜੇ ਬੱਚੇ ਨੇ ਬੜੇ ਲੈਵਲ 'ਤੇ ਜਾਣਾ, ਪਤਾ ਨਹੀਂ ਕਿਹੜੇ ਸਪੋਰਟਸ 'ਤੇ, ਪਤਾ ਨਹੀਂ ਕਿਹੜਾ ਅਫਸਰ ਬਣਨਾ ਹੈ, ਇੱਥੇ ਤੋਂ ਹੀ ਬਣਨਾ ਹੈ। ਬੱਚਾ ਮੈਂਟਲੀ ਤੇ ਫਿਜ਼ੀਕਲੀ ਉਦੋਂ ਫਿੱਟ ਹੈ ਜਦੋਂ ਤੱਕ ਉਹ ਗਰਾਊਂਡ ਦੇ ਨਾਲ ਜੁੜਿਆ ਹੋਇਆ ਹੈ।
ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਕਈ ਬੱਚਿਆਂ ਕੋਲ ਕੋਚਿੰਗ ਜਾਂ ਗੇਮਾਂ ਦੇ ਲਈ ਕੋਚਿੰਗ ਲਈ ਪੈਸੇ ਨਹੀਂ ਹੁੰਦੇ, ਤੁਹਾਡਾ ਇਸ ਦੇ ਲਈ ਕੀ ਕਹਿਣਾ ਹੈ?
ਮੈਨੂੰ ਥੋੜ੍ਹਾ ਜਿਹਾ ਟਾਈਮ ਹੋਰ ਚਾਹੀਦਾ ਜੀ। ਅਸੀਂ ਇਹ ਵੀ ਬਹੁਤ ਜਲਦੀ ਇਹ ਵੀ ਕੋਈ ਇੱਥੇ ਕੋਚ ਦੀ ਕਿਸੇ ਵੀ ਤਰ੍ਹਾਂ ਦੀ ਜਿਹੜਾ ਬੱਚਿਆਂ ਦੀ ਜਿਹੜੀ ਗੇਮ ਇਹ ਰੱਖਣੀ ਚਾਹੁੰਦੇ ਆ, ਅਸੀਂ ਉਹ ਲੈਵਲ ਦਾ ਕੋਚ ਵੀ ਮੁਹੱਈਆ ਕਰਾਵਾਂਗੇ ਇਹਨਾਂ ਨੂੰ। ਤੇ ਅਸੀਂ ਉਹ ਬਹੁਤ ਜਲਦੀ ਹੈ, ਥੋੜ੍ਹਾ ਮੌਸਮ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਅਸੀਂ ਫਿਰ ਬੱਚਿਆਂ ਦੇ ਨਾਲੇ ਹੈ।
ਕੀ ਜੋ ਕੋਚ ਤੁਸੀਂ ਕਹਿ ਰਹੇ ਹੈ ਉਹਦੀ ਕੋਈ ਪੇਮੈਂਟ ਲੱਗੇ, ਪੈਸਾ ਲੱਗੇਗਾ ਜਾਂ ਉਹ ਫ੍ਰੀ ਹੋਏਗਾ ਜੀ ਪੰਚਾਇਤ ਵੱਲੋਂ?
ਤੇ ਕੁਝ ਜੇਕਰ ਉਹ ਫ੍ਰੀ ਕੋਈ ਸੇਵਾ ਨਿਭਾਉਣੀ ਚਾਹੁੰਦਾ, ਉਹ ਗੱਲ ਵੱਖਰੀ ਹੈ ਜੀ, ਪਰ ਜੇਕਰ ਉਹਦੀ ਫੀਸ ਹੋਈ ਤਾਂ ਅਸੀਂ ਆਪਣੇ ਲੈਵਲ ਤੋਂ ਦੇਵਾਂਗੇ। ਪਰ ਮੈਂ ਬੱਚਿਆਂ ਦੇ ਮਾਂ ਬਾਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬੱਚਿਆਂ ਨੂੰ ਮੋਬਾਈਲਾਂ ਵਿੱਚੋਂ ਕੱਢੋ, ਇਹ ਬਹੁਤ ਜ਼ਰੂਰੀ ਬੇਨਤੀ ਹੈ। ਤੁਸੀਂ ਬੱਚਿਆਂ ਨੂੰ ਡਿਪਰੈਸ਼ਨ ਦਾ ਸ਼ਿਕਾਰ ਨਾ ਬਣਾ ਦਿਓ। ਇਹ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ, ਇਹਨਾਂ ਦੀ ਐਕਟੀਵਿਟੀ, ਇਹਨਾਂ ਨੂੰ ਮੈਂਟਲੀ ਸਟਰੋਂਗ ਰੱਖਣ ਵਾਸਤੇ ਗਰਾਊਂਡ ਨਾਲ ਜੋੜਨਾ, ਇਹ ਮੇਰੀ ਬੇਨਤੀ ਹੈ ਜੀ। ਇਕੱਲੀ ਪੰਚਾਇਤ ਵੀ ਕੁਛ ਨਹੀਂ ਕਰ ਸਕਦੀ, ਤੁਸੀਂ ਪੰਚਾਇਤ ਪਰ ਵੀ ਨਾ ਸਿੱਟੋ। ਬੱਚੇ, ਇਹ ਮੈਂ ਅੱਜ ਜ਼ਿੰਮੇਵਾਰੀ ਲੈ ਤਾਂ ਲਈ ਕਿ ਅਸੀਂ ਉਹਦੀ ਜ਼ਿੰਮੇਵਾਰ ਅਸੀਂ ਵੀ ਹੈਗੇ ਹਾਂ, ਪਰ ਉਹ ਤੁਸੀਂ ਕੱਲ੍ਹ ਨੂੰ ਇਹ ਬੜਾ ਮੁੱਦਾ ਨਾ ਬਣਾ ਦਿਓ ਕਿ ਅਸੀਂ ਉਹ ਪੰਚਾਇਤ ਹੀ ਜ਼ਿੰਮੇਵਾਰ ਹੈ। ਇਹ ਇੱਕ ਮੈਂ ਆਪਣੀ ਆਪਣੀ ਅਲੱਗ ਤੋਂ ਜ਼ਿੰਮੇਵਾਰੀ ਲਈ ਕਿ ਪੰਚਾਇਤ ਆਪਣੇ ਪੱਧਰ ਤੋਂ ਕਰੂੰਗੀ ਜਿਹੜੇ ਕੰਮ ਬੱਚਿਆਂ ਲਈ ਚਾਹੀਦੇ ਆ, ਜਿਹੜੀ ਖੇਡਾਂ, ਗਰਾਊਂਡ ਜੋ ਵੀ ਹੈ, ਇਹਨਾਂ ਨੂੰ ਸਪੋਰਟਸ ਕਿੱਟਾਂ ਉਹ ਦਊਂਗੀ, ਪਰ ਮੇਨ ਮਾਂ ਬਾਪ ਜ਼ਿੰਮੇਵਾਰ ਹੈ। ਮਾਂ ਬਾਪ ਜ਼ਿਆਦਾ ਸਾਨੂੰ ਇੱਕ ਜ਼ਿੰਮੇਵਾਰੀ ਦੇ ਦਿਓ ਕਿ ਤੁਸੀਂ ਬੱਚਿਆਂ ਨੂੰ ਜਿੱਦਾਂ ਮਰਜ਼ੀ ਗਰਾਊਂਡ 'ਮਾ ਲੈ ਕੇ ਜਾਓ, ਸਾਡੇ 'ਤੇ ਡਿਪੈਂਡ ਹੈ। ਅਸੀਂ ਚਾਹੇ ਉਹਦੇ ਲਈ ਡਿਊਟੀ ਲਾਈਏ ਕਿਸੇ ਬੰਦੇ ਦੀ, ਉਹ ਅਸੀਂ ਆਪਣੇ ਪੱਧਰ ਤੋਂ ਕਰਾਂਗੇ। ਧੰਨਵਾਦ ਜੀ।